ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਚੜ੍ਹਦੀਆਂ ਕਲਾਂ ਵਿੱਚ ਰੱਖੇ। ਲੋ ਜੀ, ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਤੇ ਕਿਸੇ ਸਿਆਣੇ ਨੇ ਗੱਲਾਂ ਸੋਲਾਂ ਆਨੇ ਕਹੀਆਂ ਸੱਚ। ਕਹਿੰਦੇ ਘਰ ਦੇ ਵਿੱਚ ਚਾਹੇ ਕੋਈ ਜਾਨਵਰ ਪਾਲ ਲਓ, ਚਾਹੇ ਕੋਈ ਪੰਛੀ ਪਾਲ ਲਓ, ਚਾਹੇ ਖੁਦ ਇਨਸਾਨ ਕਿਉਂ ਨਾ ਹੋਵੇ, ਜਦੋਂ ਤੁਹਾਤੇ ਦੂਰ ਹੋ ਜਾਂਦਾ ਉਹ ਤਾਂ ਬੜਾ ਦੁੱਖ ਲੱਗਦਾ, ਕਿਉਂਕਿ ਧੀਆਂ ਪੁੱਤਾਂ ਵਾਂਗੂ ਉਹਨੂੰ ਪਾਲਿਆ, ਧੀਆਂ ਪੁੱਤਾਂ ਵਾਂਗੂ ਨਾ ਉਹਦੇ ਨਾਲ ਹੱਸੇ ਖੇਡੇ। ਅਤੇ ਸਾਨੂੰ ਪਤਾ ਹੈ ਵੀ ਕਮੀਆਂ ਜੋ ਬੰਦੇ ਦੇ ਉਹ ਆ ਅਤੇ ਉਹ ਬੜੀਆਂ ਕਮੀਆਂ ਚਲੇ ਜਾਂਦੀਆਂ, ਬਹੁਤ ਪਛਤਾਵਾ ਹੁੰਦਾ ਜਦੋਂ ਕੋਈ ਜ਼ਿੰਦਗੀ ਦੇ ਵਿੱਚੋਂ ਚਲੇ ਜਾਂਦਾ ਹੈ। ਜਿੱਦਾਂ ਮੰਨ ਲਓ ਹੁਣ ਅਸੀਂ ਕੋਈ ਪ੍ਰੋਗਰਾਮ ਹੁੰਦਾ ਮੰਨ ਲਓ, ਜਾਂ ਕੋਈ ਖੁਸ਼ੀ ਦਾ ਲਾ ਲਓ ਜਾਂ ਗਮੀ ਦਾ ਲਾ ਲਓ, ਕੋਈ ਵੀ ਪ੍ਰੋਗਰਾਮ ਲਾ ਲਓ, ਅਸੀਂ ਆਪਣੇ ਫਾਦਰ ਸਾਹਿਬ ਨੂੰ ਬੜਾ ਚੇਤੇ ਕਰਦੇ ਹਾਂ, ਕਿਉਂਕਿ ਹਰ ਸਮਾਂ ਉਹ ਮੁੜ ਕੇ ਤਾਂ ਨਹੀਂ ਆਉਂਦਾ, ਪਰ ਚੇਤੇ ਗੱਲਾਂ ਚੇਤੇ ਜ਼ਰੂਰ ਆਉਂਦੀਆਂ। ਸਟਾਈਲ ਲੈ ਲਓ ਸਾਡੇ ਨਿਆਣਿਆਂ ਦਾ। ਇਹ ਪਿਆ ਕਿੱਧਰ ਨੂੰ ਇਹ?
ਦੇਖਣਾ ਹੀ।
ਲੈ ਸਿੱਧਾ ਕਰਦੀ ਬਾਂਹ ਤਾਂ ਸਿੱਧੀ ਕਰਦੇ।
ਹਾਂਜੀ, ਇੱਧਰ ਨੂੰ ਤੇ ਇੱਧਰ ਨੂੰ।
ਐ ਪੈ ਜਾ, ਐ ਪੈ ਜਾ।
ਐ ਨਹੀਂ ਪੈਣਾ ਇਹ ਹੁਣ ਨਹੀਂ ਪੈਣਾ ਇਹ ਤਾਂ ਲੈ ਸੋ ਲਿਆ।
ਹਾਂ ਬਈ,
ਅੱਜ ਮਨਿੰਦਰ ਲੇਟ ਆ। ਆ ਗਈ ਦੱਸ ਬਹਿਣਾ ਹੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਆ ਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ। ਕਹਿੰਦੇ ਮਾਂ ਨੂੰ ਤਾਂ ਇੱਕ ਨੂੰ ਨਾ ਆਪਣੀ ਬੱਚਿਆਂ ਦੀ ਬਹੁਤ ਟੈਨਸ਼ਨ ਹੁੰਦੀ ਆ। ਅੱਜ ਨਾ ਡੇਢ ਵੱਜ ਗਿਆ, ਡੇਢ ਤੋਂ ਉੱਪਰ ਹੀ ਹੋ ਗਿਆ ਦਸ ਮਿੰਟ, ਤੇ ਮੈਨੂੰ ਟੈਨਸ਼ਨ ਹੋਈ ਵੀ ਇਹਦੇ ਪਾਪਾ ਤਾਂ ਆਰਾਮ ਨਾਲ ਪਏ, ਮੈਨੂੰ ਤਾਂ ਮੇਰੇ ਤਾਂ ਨਾ ਨੀਂਦ ਨਾ ਮਤਲਬ ਬੈਠ ਹੁੰਦਾ ਨਾ ਖਾੜ ਹੁੰਦਾ, ਬੇਚੈਨੀ ਜਿੱਦਾਂ ਅੰਦਰ ਤੋਂ ਹਨਾ ਵੀ ਹਾਏ ਮਨਿੰਦਰ ਅੱਜ ਦਸ ਮਿੰਟ ਲੇਟ ਕਰਤੇ। ਆਉਂਦਾ ਜੀ ਇੱਧਰ ਨੂੰ ਦਿਖਾਇਓ ਮਾੜਾ ਜਿਹਾ। ਗਰਮੀ ਗਰਮੀ ਅੱਜ ਧੁੱਪ ਵੀ ਬਹੁਤ।
ਹਾਂ ਸਾਹਮਣੇ ਆ, ਗਰਮੀ ਆ ਗਰਮੀ ਆਊਗਾ, ਗਰਮੀ ਗਰਮੀ ਹੋਇਆ ਪਿਆ।
ਜੀ ਕਿਸੇ ਦਾ ਵੀਰਾ ਆ ਗਿਆ, ਦੇਖਿਓ ਤੇ ਇੱਧਰ ਮੂੰਹ ਕਰਕੇ ਤੁਸੀਂ ਵੀ ਇੱਧਰ ਨੂੰ ਦੇਖੋ ਤਾਂ ਜੀ। ਉਹ ਬਿੰਦੂ ਆ ਗਿਆ, ਉਹ ਤੇ ਬੀਜੀ ਆ ਗਿਆ, ਦੇਖੀ ਉਹ ਤੇ ਬਿੰਦੂ ਆ ਗਿਆ, ਆ ਤੇ ਇੱਧਰ। ਸਤਿ ਸ਼੍ਰੀ ਅਕਾਲ ਵੀਰ ਜੀ, ਕਹਦੇ ਵੀਰ ਜੀ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਕਰਦਾ ਜੀ, ਦੇਖ ਲਾ।
ਹੋਰ ਫਿਰ ਆੜੀ
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਹਾਂ, ਕਿਵੇਂ ਰਹੀ ਪੜ੍ਹਾਈ?
ਗਰਮੀ
ਤੂੰ ਲੇਟ ਕਾਹਤੇ ਹੋ ਜਾਂਦਾ ਇੰਨਾ?
ਅੱਜ ਦਸ ਮਿੰਟ ਲੇਟ ਆ।
ਬਾਕੀ ਅੱਜ ਮੁੰਡਿਆਂ ਨੂੰ ਹੀ ਛੱਡਣਾ ਹੁੰਦਾ।
ਅੱਛਾ, ਤੈਨੂੰ ਤੇਰੀ ਡਿਊਟੀ ਲੱਗੀ ਹੋਈ ਆ, ਤੇਰੀ ਡਿਊਟੀ ਲਾਈ ਹੋਈ ਆ।
ਨਹੀਂ, ਮਤਲਬ ਸੁਬਾਹ ਇਹਨੂੰ ਲੈ ਕੇ ਜਾਂਦੇ ਚੱਕ ਕੇ, ਫਿਰ ਆਉਂਦੇ ਹੋਏ ਉੱਧਰ ਛੱਡ ਕੇ ਆਉਂਦੇ ਨੇ ਨਾ ਜਿਹੜੇ ਸੁਬਾਹ ਚੱਕ ਲੈਂਦੇ।
ਅੱਛਾ, ਉਧਰ ਨੂੰ ਛੱਡ ਕੇ ਫਿਰ ਇੱਧਰ ਨੂੰ ਆਉਂਦੇ ਆ, ਹਨਾ?
ਜੇ ਇਹਨੂੰ ਸੁਬਾਹ ਪਹਿਲਾਂ ਲੈ ਜਾਂਦੇ ਨੇ, ਫਿਰ ਸ਼ਾਮ ਨੂੰ ਬਾਅਦ ਚੋਂ ਛੱਡਦੇ ਨੇ। ਐ ਨਾ ਵੀ ਸਭ ਨੂੰ ਟਾਈਮ ਦੇ ਨਾਲ ਪਹੁੰਚਾਉਣਾ ਪੈਂਦਾ। ਅਗਲਾ ਕਹਿੰਦਾ ਸਾਡੇ ਨਿਆਣਿਆਂ ਨੂੰ ਥੋੜੀ ਦੱਸਿਆ ਸਾਰੇ ਪਾਸੇ ਘੁੰਮਣਾ। ਚਲੋ।
ਖੋਲ ਲੈ ਕੱਪੜੇ, ਖੋਲ ਲੈ। ਪੜ੍ਹਾਈ ਕਿਵੇਂ ਰਹੀ? ਪੜ੍ਹਾਈ ਕਿਵੇਂ ਰਹੀ? ਗਰਮੀ ਬਹੁਤ ਆ ਹਨਾ?
ਉਹ ਪੁੱਤ ਗਰਮੀ ਕਰਕੇ ਕੁਛ ਪਟਕਾ ਬੰਨ ਕੇ ਰੱਖਦਾ ਨਾ, ਤਾਂ ਕਰਕੇ ਵੀ ਹੋ ਜਾਂਦਾ। ਪਰ ਹੁਣ ਕਿਆ ਕਰੀਏ, ਹਰ ਇੱਕ ਚੀਜ਼ ਜ਼ਰੂਰੀ ਆ। ਇਹ ਕੱਪੜੇ ਖੋਲ ਕੇ ਨਾ ਉਹ ਸੋਫੇ ਪਰ ਰੱਖ ਦੇ, ਫਿਰ ਮੈਂ ਤੁਹਾਨੂੰ ਕਰਦੀ ਆ। ਬੈਗ ਖੋਲ ਲਾ।
ਹਾਂ ਵੀ ਅੰਗਦ।
ਅੰਕਲ ਤਾਂ ਦੇਖਦਾ ਵੀ ਮੇਰਾ ਵੀਰਾ ਕਿਆ ਕਰਦੇ ਕਰ ਸਿੱਟੀ ਜਾਂਦਾ ਹੈ।
ਕਾ ਕਹਿੰਦਾ ਇਹ?
ਇਹਦੇ ਮੱਪੇ ਆ ਇਹ, ਦੱਸ ਦੇ ਪਾਪਾ ਨੂੰ।
ਤੇ ਚਲੋ ਠੀਕ ਆ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਦੇ ਵਿੱਚ। ਤੇ ਮਨਿੰਦਰ ਨੂੰ ਹੁਣ ਦੇ ਦਈਏ ਆਪਾਂ ਰੋਟੀ ਪਾਣੀ ਹੈ। ਚੱਲ ਜੀ, ਲਿਆ ਦੇ ਇਹਨੂੰ ਕੁਛ ਖਾਣ ਨੂੰ।
ਹਾਂ, ਤੁਸੀਂ ਇਹਨੂੰ ਫੜੋ, ਮੈਂ ਰੋਟੀ ਲਿਆਉਣੀ ਆ।
ਹਾਂ, ਅਚਾਰ ਦਾ ਕਿਆ ਬਣਿਆ?
ਉਹ ਖਰਾਬ ਹੋ ਗਿਆ, ਪਤਾ ਨੀ ਹੱਥ ਹੁੱਥ ਲੱਗ ਗਿਆ ਆਟੇ ਉੱਟੇ ਵਾਲਾ। ਹੁਣ ਤਾਂ ਵੈਸੇ ਮੈਂ ਧੁੱਪਾਂ 'ਚ ਰੱਖਿਆ ਆ, ਥੱਲੇ ਤਾਂ ਠੀਕ ਆ। ਮੈਂ ਕਿਹਾ ਮਾੜੀ ਧੁੱਪ ਲਵਾ ਦੇਵਾਂ, ਧੁੱਪ ਵੀ ਲੱਗਣੀ ਜ਼ਰੂਰੀ ਹੁੰਦੀ।
ਕਿਆ ਉਰਲੀ ਲੱਗ ਗਈ ਤੇ ਕਿਆ ਹੋਇਆ ਇਹ?
ਉਰਲੀ ਲੱਗ ਗਈ ਜੀ।
ਇਹਦੇ ਚ ਨੂਣ ਪਾ ਦੇਣਾ ਤਾਂ।
ਪਾਤਾ ਨੂਣ ਤਾਂ ਹੁਣ ਤਾਂ ਠੀਕ ਆ, ਜਿਹੜਾ ਖਰਾਬ ਸੀ ਉਹ ਮੈਂ ਕੱਢਤਾ। ਹੁਣ ਦੇਖੂੰਗੀ ਡੱਬਾ ਚੇਂਜ ਕਰੂੰਗੀ, ਕਈ ਵਾਰੀ ਹੱਥ ਹੁੱਥ ਲੱਗ ਜਾਂਦਾ ਨਿਆਣੇ ਦਾ ਰੋਟੀ ਰੂਟੀ ਵਾਲਾ।
ਚਲੋ, ਤੇ ਕਈ ਦਿਨ ਹੋ ਗਏ ਜੀ ਕਣਕ ਸੁੱਕਣੀ ਪਾਈ ਹੋਈ ਸੀ, ਤੇ ਅੱਜ ਆਈ ਹੈ ਜੀ ਜੀ ਸਿਆਮਤ।
ਸਹਿਮਤ ਵੀ ਨੀ ਆਉਣੀ ਹੋ ਗਿਆ ਆ ਅਵਾਰਾ ਡੰਗਰ ਜਿਹਦੇ ਨਾ ਕਰਮਾਂ ਚ ਉਹਨੇ ਖਾ ਹੀ ਜਾਣਾ ਹਨਾ।
ਗਾਇਆਂ ਫਿਰਦੇ ਆ ਇੱਥੇ ਸਾਡੇ ਵਾਰਾ ਬਹੁਤ। ਹਾਂ ਬਿਲਕੁਲ।
ਉਹ ਗੱਲ ਹੋ ਗਈ। ਹੁਣ ਇਹਨਾਂ ਨੂੰ ਵੀ ਕੌਣ ਰੋਕ ਸਕਦਾ, ਇਹਨਾਂ ਨੇ ਵੀ ਖਾਣਾ ਹੀ ਆ ਵਿਚਾਰੀਆਂ ਨੇ। ਚੱਲ ਕੋਈ ਜਿਹੜੇ ਸਾਡੇ ਕਰਮਾਂ ਚ ਉਹ ਸਾਡੇ ਜੋਗੀ ਵੱਜ ਜਾਣੀ ਆ।
ਚਲੋ ਹਾਂ, ਜਿਹਦੇ ਕਰਮਾਂ ਦਾ ਨਾ ਉਹਨੂੰ ਮਿਲੇ ਜਾਣਾ ਕਿ ਨਹੀਂ, ਜਿਹਦੇ ਪ੍ਰਮਾਤਮਾ ਨੇ ਲਿਖਿਆ ਨਾ ਖਾਣਾ ਦਾਣਾ।
ਹੁਣ ਆਹ ਚੂਹੇ ਨੇ, ਇਹਨਾਂ ਨੇ ਵੀ ਖਾਣਾ ਕੁਛ ਹਨਾ, ਸਾਰੇ ਜਾਨਵਰਾਂ ਨੇ ਕੁਛ ਨਾ ਕੁਛ ਤਾਂ।
ਹਾਂ, ਪੱਥਰ 'ਚ ਕੀੜਾ ਉਹਨੂੰ ਵੀ ਪ੍ਰਮਾਤਮਾ ਦਿੰਦਾ। ਹਰ ਕਿਸੇ ਦੇ ਕਰਮਾਂ ਦੇ ਵਿੱਚ ਪ੍ਰਮਾਤਮਾ ਨੇ ਲਿਖਿਆ ਦਾਣਾ ਪਾਣੀ, ਉਹਨੂੰ ਹਰ ਹੀਲੇ ਮਿਲੇ ਜਾਣਾ।
ਉਹੀ ਕਹਿੰਦੀ ਮੈਂ ਵੀ ਆਪਣਾ ਚੁਗਣਾ ਹੀ ਚੁਗਣਾ, ਤੇ ਵੀ ਸਾ- ਅਸੀਂ ਕੌਣ ਹੁੰਦੇ ਕਿਸੇ ਨੂੰ ਰੋਕਣ ਵਾਲੇ ਹਨਾ।
ਹਾਂ, ਨਾ ਨਾ,
ਉਹਨਾਂ ਦੇ ਕਰਮਾਂ ਦਾ ਲਿਖਿਆ ਦਿੱਤਾ ਆਪਾਂ ਨੂੰ, ਧੋ ਕੇ ਖਿਲਾਤੀ ਉਹਨਾਂ ਨੇ।
ਸਹੀ ਗੱਲ ਆ।
ਤੇ ਭਾਈ ਧੋਤੀ ਪਈ ਆ, ਖਾ ਲਾ।
ਖਾ ਲਾ ਭਾਈ, ਵੀ ਹੁਣ ਧੋਤੀ ਪਈ ਆ, ਵੀ ਮਾੜਾ ਮੋਟਾ ਜਿਹੜਾ ਹੈਗਾ ਤਾਂ ਕੀੜਾ ਮਕੌੜਾ ਵੀ ਉਹ ਸਾਫ਼ ਹੋ ਗਿਆ।
ਤਿੰਨ ਚਾਰ ਦਿਨ ਹੋ ਗਏ ਆਪਾਂ ਨੂੰ ਪਾਈਆਂ ਨੂੰ ਤੇ ਸੁੱਕੀਆਂ ਆਈਆਂ ਨੀ ਇਹਨਾਂ ਨੂੰ।
ਫਿਰ ਧੁੱਪਾਂ, ਹਾਂ
ਇਹਨਾਂ ਇਹਨਾਂ ਦੇ ਕਰਮਾਂ ਚ ਇਹਨਾਂ ਨੇ ਉਹ ਚੁਗਣਾ ਹੀ ਚੁਗਣਾ
ਚੁਗਣਾ।
ਹੈ ਨਾ, ਸੁੱਕ ਗਈ।
ਤੇ ਧੁੱਪਾਂ ਐ ਫੁੱਲ ਪਈ ਹੋਈ ਆ, ਜਾਨ ਕੜਾਕੇ ਦੀ ਧੁੱਪ ਆ ਹਨਾ।
ਹਾਂ, ਲੱਗ ਗਈ ਬਸ ਹੁਣ ਠੀਕ ਆ।
ਮਾੜਾ ਚੱਬ ਕੇ ਦੇਖ ਲੈਣਾ ਇੱਕ ਅੱਧਾ ਦਾਣਾ ਜਾਂ ਮਾੜਾ ਜਿਹਾ।
ਹੁਣ ਆਏ ਤੁਸੀਂ ਚ ਤੁਸੀਂ ਚੱਬੋ, ਮੈਂ ਤਾਂ ਫਿਰ ਮੁੰਡੇ ਢਿੱਡ ਦੁਖਣ ਲੱਗ।
ਹਾਂ, ਐਨ ਓਕੇ ਆ ਕਣਕ।
ਐ ਕਿ ਉਹ ਵੀਰ ਜੀ ਨੂੰ ਜਿੱਥੇ ਵੀ ਜਾਂਦੇ ਆ ਵੀ ਕਣਕ ਧੋ ਕੇ ਪਿਆਉਣ ਲੱਗਿਆ ਸੀ ਵੀ ਐ ਨਾ ਵਧੀਆ ਆਟਾ ਕੱਢੇ
ਠੀਕ ਆ।
ਹਨਾ, ਵੀ ਧੋਤੀ ਹੋਈ ਆ ਕਣਕ ਸਾਡੀ ਪਾਈ ਹੋਈ।
ਹੂੰ
ਲਿਆ ਫੜਾਓ ਆ ਦੇ, ਤੁਸੀਂ ਮੈਨੂੰ ਫੜਾ ਦਿਓ ਪਹਿਲਾਂ, ਮੈਂ ਇੱਕ ਵਾਰੀ ਉੱਪਰ ਉੱਪਰ ਤੋਂ ਪਾ ਦਵਾਂ ਇੱਕ, ਫਿਰ ਬਾਕੀ ਚੱਕ ਕੇ ਪਾ ਲੂੰਗੀ।
ਮੈਂ ਪਾ ਦੇਵਾਂ?
ਇਹ ਵੀ ਉਹਦੇ ਗੱਗੂ ਦੀ ਮੰਮੀ ਧਵਾ ਗਈ ਦੀ ਵਿਚਾਰੀ, ਨਹੀਂ ਮੇਰੇ ਤੋਂ ਕਿਤੇ ਧੋ ਹੋਣੀ ਸੀ। ਤੁਸੀਂ ਭਾਜੀ ਨੂੰ ਲੈ ਕੇ ਗਏ ਸੀ ਨਾ ਜਿੱਦਣ ਦਵਾਈ ਦਵਾਉਣ, ਉਹਨਾਂ ਨੇ ਹਿੰਮਤ ਜੀ ਮਰਾ ਦਿੱਤੀ, ਨਿਆਣੇ ਨਾਲ ਤਾਂ ਔਖਾ ਹੈ ਧੋਣਾ,
ਬਿਲਕੁਲ, ਨਿਆਣੇ ਨਾਲ ਔਖਾ ਹੋ ਜਾਂਦਾ।
ਕਿਸੇ ਵਜਨ ਨਹੀਂ ਦੀ ਚੱਕਣਾ।
ਚਲੋ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਦੇ ਵਿੱਚ ਹੀ, ਪਹਿਲਾਂ ਪਾ ਲਈਏ ਆਪਾਂ ਕਣਕ। ਕਣਕ ਪਾ ਲਿੱਤੀ ਥੈਲੇ ਵਿੱਚ ਤੇ ਹੁਣ ਲੱਗੇ ਆ ਜੀ ਚਾਹ ਪੀਣ ਆਪਾਂ।
ਅੰਗਦ ਆ ਜਿਹੜਾ ਹੁਣ ਤੇ ਹੀ ਖਰਾਬ ਹੋ ਗਿਆ ਦਿਨੋਂ ਦਿਨ, ਇਹ ਨਹੀਂ ਦਿੰਦਾ ਸਿਰ ਨੂੰ ਹੱਥ ਲਾਉਣ, ਇਹਨੂੰ ਆਉਂਦੀ ਹੈ ਕਾਲਤ, ਇਹ ਬਸ ਕਹਿ ਮੇਰੇ ਸਿਰ ਨੂੰ ਹੱਥ ਨਾ ਲਾਓ।
ਆ ਦੇਖੋ।
ਆ ਤੇਰੇ ਦੇ ਆਏ ਆ ਵੀ ਸਿਰ ਨਾ ਬਾਹੋ ਉਹ ਤਾਂ ਬੋਣਾ ਇਹ ਇਹ ਬਾਲ ਬਦੇ ਨੇ ਤੇਰੇ, ਇਹ ਬੋਣਾ ਪੈਣਾ। ਹਾਂ, ਬਾਲ ਫੁੱਟ ਫੁੱਟ ਕੇ ਮੂਹਰੇ ਆ ਜਾਂਦੇ ਤੇਰੇ। ਲੈ ਮੇਰਾ ਪੁੱਤ ਬਾਲ ਇਹ ਤਾਂ ਬਹੁਤ ਸਾਊ ਹੈ ਅੰਗਦ, ਬਹੁਤ ਸਾਊ ਹੈ ਇਹ ਤਾਂ, ਮੇਰੀ ਲਾਡੋ ਦੀ ਚਿੜੀ ਬਾਹਲੀ ਉਹ ਸਾਊ ਹੈ।
ਸਾਊ ਕਿੱਥੇ ਹੈ?
ਆਂਦੇ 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 ਜਾਣ ਕੇ ਵੀ ਸਿਰ ਨਾ
ਆ ਦੇਖੋ, ਸਾਊ ਕਿੱਥੇ ਹੈ ਬਾਬਾ?
ਬਾਲ ਆ ਪੁੱਤ
ਆ ਸਾਊ ਹੈ ਇਹ ਮਮਾ, ਸਾਊ ਹੈ ਹੈ ਸਾਊ ਹੈ।
ਲੈ ਨਾ, ਇਹ ਤਾਂ ਸਾਊ
ਏ ਏ ਏ ਮਾਰ ਦੇ ਕੇ ਤੜਕਾ ਮਾਰਦਾ ਫਿਰਦਾ ਇੱਕ ਝੂਟਾ ਮਾਰਦਾ ਮਾਰਦਾ ਮਾਰਦਾ
ਅੱਜ ਕੱਲ ਇਹ ਹੋ ਗਿਆ ਜੀ ਸਾਡਾ ਅੰਗਦ, ਥੋੜੀ ਜਿਹੀ ਅਕਲ ਹੁਣ ਸੋਝੀ ਆਉਣ ਲੱਗ ਗਈ ਇਹਨੂੰ, ਆਇਆ ਮੇਰਾ ਸਿਰ ਨਾ ਬਾਹੋ ਬਸ
ਹੱਥ ਹੀ ਲਾਉਣ ਆ
ਅੰਕਲ ਮਾਰਦਾ ਝੂਟਾ।
ਜਾਣ ਕੇ
ਆ ਲੈ ਲੈ, ਆ ਲੈ, ਆ ਲੈ, ਠੰਡ ਹੋ ਗਈ। ਉਹ ਤਾਂ ਸਿਰ ਤਾਂ ਬੰਨਣਾ ਹੀ ਪੈਣਾ, ਗਰਮੀ ਬਹੁਤ ਆ।
ਏ ਝਟਕਾ ਮਾਰਿਆ ਮਾਰਿਆ ਝਟਕਾ।
ਪਰ ਮਾਂ ਵੀ ਮਾਂ ਹੀ ਆ। ਨਹੀਂ ਪੈਣੀ
ਇਹਨੂੰ ਐ ਮੇਰਾ ਸਿਰ ਨਾ ਬਾਹੋ ਬਸ।
ਕਾਲਤ ਮੰਨਦਾ।
ਚੱਲ ਕੋਈ ਗੱਲ। ਲਓ ਜੀ, ਹਵਾ ਚੱਲ ਰਹੀ ਐ ਐਨ ਪੂਰੀ ਸਾਡੇ ਇੱਧਰ, ਮੈਨੂੰ ਲੱਗਦਾ ਮੀਂਹ ਦਾ ਮੌਸਮ ਵੀ ਬਣ ਚੁੱਕਿਆ ਤੇ ਹਵਾ ਵੀ ਚੱਲਦੀ ਐਨ ਠੰਡੀ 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 ਹਵਾ ਚੱਲਣ ਲੱਗੀ ਹੋਈ ਆ। ਤੇ ਕਣਕ ਮੇਰੀ ਥੈਲੇ ਵਿੱਚ ਪਾਈ ਹੋਈ ਆ। ਤੇ ਮਨਿੰਦਰ ਸਿੰਘ ਬੋਲ ਕਿਆ ਕਹਿਣਾ? ਹਾਂ, ਬੋਲ, ਕਿਆ ਕਹਿਣਾ?
ਅੱਜ ਟਿਊਸ਼ਨ ਤਾਂ ਚੱਲਿਆ ਹੁਣ ਮੈਂ।
ਹਾਂ, ਹੁਣ ਤੂੰ ਟਿਊਸ਼ਨ ਚੱਲਿਆ
ਪਪੀਤਾ ਤੋੜਦਾ ਤਾਂ।
ਹੈ?
ਪਪੀਤਾ।
ਪਪੀਤੇ ਕਿਆ ਕਰਨਾ?
ਪਪੀਤਾ ਮੈਂ ਪੁੱਛਣਾ ਕਿਹਾ ਤਾਂ ਵੀ ਇਹ ਸਾਰਿਆਂ ਨੂੰ ਪੁੱਛਿਆ ਵੀ ਇਹ ਪਪੀਤਾ ਕਿਸੇ ਨੇ ਲੱਗਿਆ? ਮੈਂ ਕਿਹਾ ਸਾ- ਮੇਰੇ ਲੱਗਿਆ ਹੋਇਆ। ਕਹਿੰਦੇ ਇੱਕ ਤੋੜ ਕੇ ਲੈ ਕੇ ਆਇਓ ਵੀ ਵੀ ਕੱਚਾ ਕੱਚਾ ਵੀ ਨਜ਼ਾਰਾ ਹੁੰਦਾ ਰੋਟੀ ਨਾਲ।
ਪਪੀਤੇ ਜਿੱਦਾਂ ਰੋਟੀ ਵਿੱਚ ਪੈ ਜਾਂਦੇ ਨੇ, ਪਰੌਂਠੇ ਬਣਦੇ ਨੇ।
ਅੱਛਾ, ਕੱਦੂਕਸ ਕਰਕੇ।
ਹਾਂ।
ਅੱਛਾ।
ਉਹਨੇ ਖਾਂਦੇ ਹੋਣੇ, ਅਹ, ਕਈ ਮੇਰੇ ਭੈਣ ਭਾਈ ਖਾਂਦੇ ਨੇ, ਤੇ ਉਹਨਾਂ ਨੇ ਆਂਟੀ ਨੇ ਪੁੱਛਿਆ ਹੋਣਾ, ਕੁੜੀ ਨੇ ਆਂਟੀ ਦੀ ਨੇ, ਫਿਰ ਇਹ ਕਹਿੰਦਾ ਹੋਣਾ ਮੇਰੇ ਘਰ ਲੱਗਿਆ ਹੋਇਆ। ਫਿਰ ਕਹਿੰਦੀ ਲੈ ਕੇ ਆਈ ਵੀ ਕੱਚਾ ਵੀ ਅਸੀਂ ਪਰੌਂਠੇ ਬਣਾ ਕੇ ਖਾਣੇ ਆ। ਬਹੁਤ ਵਧੀਆ ਵੀ ਹੁੰਦੇ, ਸਿਹਤ ਲਈ ਵੀ ਠੀਕ ਆ।
ਤੈਂ ਕਦੇ ਦੱਸਿਆ
ਪਰ ਜਿੰਨਾ ਚਿਰ ਕਹਿੰਦੇ ਜਿੰਨਾ ਪੱਕਾ ਪਪੀਤਾ ਖਾਂਦੇ ਉਹਦੇ ਇੰਨੇ ਫਾਇਦੇ ਨਹੀਂ ਜਿੰਨੇ ਸਾਨੂੰ ਕੱਚੇ ਪਪੀਤੇ ਦੇ ਫਾਇਦੇ।
ਨਹੀਂ? ਮੈਂ ਮੰਨ ਗਿਆ ਤੇਰੀ ਗੱਲ, ਤੈਂ ਪਰ ਆ ਕਦੇ ਗੱਲ ਦੱਸੀ ਹੈ ਵੀ ਇਹਦੇ ਪਰੌਂਠੇ ਬਣਦੇ ਆ?
ਮੈਨੂੰ ਪਤਾ ਵੀ ਆਪਾਂ ਕਦੇ ਖਾਧਾ ਨਹੀਂ ਨਾ, ਤੁਸੀਂ ਖਾਓ ਨਾ ਖਾਓ ਫਿਰ।
ਜੇ ਬਣਾਉਂਗੀ ਤਾਂ ਹੀ ਪਤਾ ਲੱਗੂ ਜਾਂ ਲੱਗੇ ਹੋਏ ਸਾਡੇ ਪਪੀਤੇ ਇੱਥੇ। ਤੈਂ ਕਦੇ ਦੱਸਿਆ ਹੀ ਨਹੀਂ, ਨਾ ਕਦੇ ਬਣਾਏ।
ਮੈਂ ਤੁਹਾਨੂੰ ਦੱਸਦੀ ਕਿ ਕਲਕੱਤੇ ਤੋਂ ਨਾ ਇੱਧਰ ਤੋਂ ਵੀਡੀਓ ਬਣਾਉਣ ਆਏ ਤੇ ਕੋਈ ਅਫਸਰ ਨਾਲ ਜਾਣ ਪਛਾਣ ਤੇ ਉਹਨਾਂ ਦੀ, ਤੇ ਉਹਨਾਂ ਨੇ ਉਰੇ ਪਾਰਟੀ ਰੱਖੀ ਸੀ। ਉਹ ਮੇਰੇ ਤੋਂ ਕੱਚੇ ਲੈ ਗਏ। ਉਹ ਮੈਨੂੰ ਕਹਿ ਉਹਨਾਂ ਨੇ ਵੀ ਮੈਨੂੰ ਆਹੀ ਗੱਲ ਦੱਸੀ ਵੀ ਜਿੰਨੇ ਤੁਸੀਂ ਪੱਕੇ ਪਪੀਤੇ ਕਹਿ ਦਿੰਦੇ ਆ ਵੀ ਲਿਆਉਂਦੇ ਦੁਕਾਨ ਤੋਂ ਖਾਂਦੇ ਆ, ਕਹਿੰਦੇ ਸਾਡੀ ਡੇਲੀ ਦੀ ਰੁਟੀਨ ਆ, ਲੁਧਿਆਣੇ ਦੇ ਰਹਿਣ ਦੇ ਨੇ ਉਹ, ਮਤਲਬ ਹੈ ਤਾਂ ਉੱਥੇ ਦੇ ਕਲਕੱਤੇ ਦੇ ਪਰ ਲੁਧਿਆਣੇ ਰਹਿਸ ਆ ਉਹਨਾਂ ਦੀ। ਉਹ ਕਹਿੰਦੇ ਰੁਟੀਨ ਵਿੱਚ ਅਸੀਂ ਇੱਕ ਕੱਚਾ ਪਪੀਤਾ, ਚੱਲ ਇੱਕ ਇੱਕ ਫਾੜੀ ਆਵੇ ਜਾਏ ਸਾਰੇ ਟੱਬਰ ਨੂੰ, ਅਸੀਂ ਖਾਣੀ ਓ ਖਾਣੀ ਕੱਚਾ ਪਪੀਤਾ ਖਾਲੀ ਪੇਟ।
ਕੱਚਾ। ਕਿਆ ਬਾਤ ਹੈ।
ਜਿੰਨੇ ਇਹਦੇ ਵਿੱਚ ਕਹਿੰਦੇ ਤੱਤ ਨੇ ਭਰਪੂਰ ਵੀ ਉਹਨੇ ਕਿਸੇ ਚੀਜ਼ 'ਚ ਨਹੀਂ, ਪੱਕੇ 'ਚ ਵੀ ਨਹੀਂ ਹੈਗੇ ਜਿੰਨੇ ਦੇ ਕੱਚੇ ਵਿੱਚ ਨੇ।
ਤਾਤਾ। ਫਿਰ ਮਨਿੰਦਰ, ਹੁਣ ਹਾਲ ਤਾਂ ਛੋਟੇ ਛੋਟੇ, ਇੱਕ ਆ ਬੜਾ
ਉਹੀ ਲੈ ਜਾ, ਬਹੁਤ ਆ, ਉਹੀ ਖਾਸੇ ਪਰੌਂਠੇ ਬਣ ਜਾਣੇ ਉਹਦੇ।
ਬੜਾ।
ਹਾਂ
ਹਾਂ।
ਅੱਛਾ, ਇੱਕ ਤੋੜ ਦਵਾਂ ਹਨਾ ਤੈਨੂੰ? ਲੈ ਫਿਰ ਡੰਡਾ ਦੇ ਉਹਦੇ ਪਿਆ ਅੰਦਰ।
ਹਾਂ, ਚੱਕ ਲੈ ਮੁੰਡੇ।
ਹਾਂ, ਤੇ ਹੁਣ ਮੈਂ ਕਣਕ ਵੀ ਲੈ ਜਾਵਾਂ।
ਕਣਕ ਲੈ ਜਾਓ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਅਹ, ਭਾਈ ਚੱਕੀ ਵਾਲੇ ਨੂੰ ਕਹਿ ਦੀ ਭਾਈ ਨੂੰ ਵੀ ਭਾਈ ਆਟਾ ਸਾਡਾ ਆਟਾ ਵਧੀਆ ਕੱਢੀ ਕਣਕ ਦਾ, ਕਿਉਂਕਿ ਅਸੀਂ ਧੋਤੀ ਹੀ ਆ ਕਣਕ ਐ ਨਾ ਵਧੀਆ। ਮੈਨੂੰ ਤੂੰ ਰਹਿਣ ਦੇ, ਹੋਰ ਵੀ ਝੜ ਜਾਣਾ ਤੇਤੋਂ ਨੀ ਪੁੱਤ, ਤੇਤੋਂ ਨੀ, ਤੂੰ ਪਾਪਾ ਝਾੜੂ ਲੈਣ।
ਨਾ ਓਹੋ, ਨਾ ਪੁੱਤ, ਪੁੱਤ ਨਾ, ਮੈਂ ਤੋੜਨਾ।
ਸਟਾਰਟ।
ਹੌਲੀ ਦੇ ਹੌਲੀ ਦੇ।
ਬੜਾ ਦੌੜਦੇ ਹੋ ਪਾਪਾ।
ਹੁਣ ਇਹਨੂੰ ਕੈਚ ਵੀ ਕਰਨਾ ਪੈਣਾ ਕਿ ਥੱਲੇ ਗਿਰ ਕੇ ਟੁੱਟ ਜਾਵੇ। ਭਾਰੀ ਇਹੀ ਹੈ, ਇਹੀ ਬੜਾ। ਇਹਨੂੰ ਵਿੱਚ ਜਦੋਂ ਬਿਮਾਰੀ ਲੱਗ ਗਈ ਦੀ ਪਪੀਤੇ ਨੂੰ, ਪਤਾ ਕਾਹਤੇ ਪਾਣੀ ਨਹੀਂ ਤੀ ਲੱਗਦਾ ਹੈਗਾ। ਹੁਣ ਇਹਨੂੰ ਪਾਣੀ ਲੱਗਣ ਲੱਗ ਗਿਆ, ਫੇਰ ਇਹਦੇ ਦੇਖੋ ਫਲ ਫੇਰ ਉਤਰ ਗਿਆ। ਮੈਂ ਤਾਂ ਸੁਣਿਆ ਅਹ, ਕਈ ਕਹਿ ਦਿੰਦੇ ਆ ਵੀ ਚੱਕ ਲੈ ਛੋਟੇ ਥੱਲੇ ਤੋਂ ਵੀ ਇੱਕ ਵਾਰੀ ਪਪੀਤਾ, ਓਹੋ ਚੱਲ
ਓਏ।
ਹੁਣ ਮੈਂ ਕਿਆ ਕਰਦਾ?
ਧੋ ਹੋ ਗਿਆ।
ਚੱਲ ਤੂੰ ਤਾਂ ਹੋ ਗਿਆ, ਕੋਈ ਗੱਲ ਨਹੀਂ, ਇਹ ਕਿਹੜੇ ਖਰਾਬ ਹੁੰਦਾ।
ਹਾਂ, ਇੱਕ ਗੱਲ ਹੋਰ ਦੱਸਾਂ ਤੁਹਾਨੂੰ ਮੈਂ, ਇਹ ਕਿਆ ਕਹਿੰਦੇ, ਮੈਂ ਸੁਣਿਆ ਵੀ ਇੱਕ ਵਾਰੀ ਫਲ ਲੱਗਦਾ ਮੁੜ ਕੇ ਫਲ ਨਹੀਂ ਲੱਗਦਾ।
ਹੂੰ
ਉਹ ਥੱਲੇ ਤੋਂ ਛੋਟੇ ਚੱਕ ਲੈ, ਵਿੱਚੇ ਪੈ ਜਾਣੇ ਪਰੌਂਠਿਆਂ ਦੇ। ਪਰ ਇਹਨੂੰ ਤਾਂ ਜਿੱਦਣ ਦਾ ਅਸੀਂ ਲੱਗਿਆ ਦੋ ਤਿੰਨ ਸਾਲ ਹੋ ਗਏ ਮੈਨੂੰ ਡੈਡੀ ਹੈ ਨਾ, ਇਹਨੂੰ ਤਾਂ ਫਲ ਆਈ ਜਾਂਦਾ।
ਤਿੰਨ ਸੌ ਪੈਂਹਠ ਦੇ ਨੇ, ਤਿੰਨ ਸੌ ਪੈਂਹਠ ਦੇ ਇਹਨਾਂ ਨੂੰ ਫਲ ਪੂਰਾ ਆਉਂਦਾ, ਇੰਨਾ ਵਧੀਆ ਪਪੀਤਾ।
ਹਾਂ,
ਤੇ ਨਾਲੇ ਕੋਈ ਐ ਵੀ ਨਹੀਂ ਹੈ ਵੀ ਕੋਈ ਅਸੀਂ ਦੇ- ਅਹ ਦਵਾਈ ਪਾਉਂਦੇ ਆ ਜਾਂ ਅਸੀਂ ਕੋਈ ਸਪਰੇਅ ਕਰਦੇ ਹਾਂ, ਨਾ, ਕੁਦਰਤੀ ਹੋ ਰਿਹਾ। ਪਰ ਕੁਦਰਤੀ ਜਿਹੜੀ ਚੀਜ਼ ਬਣ ਜਾਵੇ ਉਹਦੇ ਵਰਗੀ ਮਠਿਆਸ ਨਹੀਂ ਕਿ ਨਹੀਂ?
ਕੁ ਨਹੀਂ ਪਾਪਾ, ਜਿਕਣਾ ਰੱਬੇ ਬਣਾਉਂਦਾ, ਰੱਬੇ ਦੇ ਸਾਰਾ ਕੁਛ।
ਆਪੇ ਪੁੱਤ ਕੁਦਰਤ, ਕੁਦਰਤ ਉਹਨੂੰ ਕਿਹਾ ਜਾਂਦਾ।
ਹਾਂਜੀ। ਹਾਂਜੀ, ਜ਼ਰੂਰ।
ਮੰਮੀ ਨਾਲ ਗੱਲ ਕਰਾ ਕੇ ਕਹਿੰਦੀ ਆ।
ਮੈਂ ਕਹਿੰਦੀ ਆ ਵੀ ਹੁਣ ਆਹ ਅ, ਕਣਕ ਲੈ ਜੂੰਗੀ, ਤੁਸੀਂ ਇਹਦੇ ਪਰ ਰੱਖ ਕੇ ਮੋਟਰਸਾਈਕਲ ਪਰ।
ਹਾਂਜੀ ਹਾਂਜੀ, ਲੈ ਜੂੰਗੇ।
ਨਹੀਂ, ਐ ਕਰਦਾ ਮਨਿੰਦਰ ਨੇ ਬੈਠਣਾ ਹੀ ਆ, ਮਨਿੰਦਰ ਦੇ ਸਿਰ ਪਰ ਰੱਖ ਦੂੰਗਾ
ਹਾਂ,
ਆਹੋ,
ਲੈ ਤੁਸੀਂ
ਕਣਕ, ਤੂੰ ਸਿਰ ਪਰ ਰੱਖ ਲੂੰਗਾ ਬੜੇ।
ਉਹ ਲਿਫਾਫਾ ਲਿਆ ਮੈਨੂੰ।
ਰੱਖ ਸਕਦੇ, ਤੁਸੀਂ ਤੁਹਾਡੇ ਤੱਕ ਦਾ, ਮੈਂ ਤਾਂ ਕਮਜ਼ੋਰ ਹਾਂ।
ਕਮਜ਼ੋਰ ਫਿਰ ਤਕੜਾ ਕਦ ਹੋਊਗਾ?
ਤਗੜਾ ਜਦ ਤੁਸੀਂ ਬੁੜਾ ਹੋ, ਜਦ ਤੁਸੀਂ ਮਤਲਬ ਜਦ ਤੁਸੀਂ ਮੋਟਰਸਾਈਕਲ ਛਡਾਣਾ ਛੱਡ ਦੂੰਗੇ। ਜਦ ਮੈਂ ਜਿਮ ਹਾਂ,
ਫਿਰ ਤੂੰ ਤਕੜਾ ਹੋ ਜਾਊਗਾ।
ਜਦ ਮੈਂ ਕਿਹਾ ਪਾਪਾ ਜਵਾਨ ਹੋ ਗਿਆ।
ਜਦ ਮੈਂ ਮੋਟਰਸਾਈਕਲ ਜਦ ਮੈਂ ਮੋਟਰਸਾਈਕਲ ਸਿੱਖ ਲਿਆ, ਰੋਜ਼ ਜਿੰਮ ਜਾਇਆ ਕਰਨਾ।
ਹਾਏ ਹਾਏ, ਚੱਲ ਕੋਈ ਗੱਲ ਨਹੀਂ ਪੁੱਤ, ਇਹੋ ਜਿਹੀਆਂ ਚੀਜ਼ਾਂ ਤੋਂ ਨਹੀਂ ਦੁਖਦਾ ਹੈਗਾ ਮਾਂ-ਬਾਪ, ਪਰ ਜਦੋਂ ਧੀ ਪੁੱਤ ਨਾ ਗਲਤ ਰਸਤੇ 'ਚ ਪੈ ਜਾਵੇ ਫਿਰ ਔਖਾ ਹੁੰਦਾ।
ਹਾਂ ਹਾਂ, ਫੇਰ ਔਖਾ ਹੁੰਦਾ।
ਹਾਂ, ਤੇ ਚੱਲ ਹੁਣ ਮੈਂ ਚੱਲਾਂ।
ਹੋਰ ਚਲੋ
ਹੈਲੋ,
ਹਾਂ ਬਈ, ਆ ਟਿੰਮੀ
ਛੱਡਿਓ ਇਹਨੂੰ ਪਰ
ਸਤਿ ਸ਼੍ਰੀ ਅਕਾਲ ਜੀ।
ਕਿਆ ਕਹਿੰਦੀ ਆ?
ਚੱਲੂਗੇ ਅਸੀਂ, ਰੋਟੀ ਰੂਟੀ ਬਣਾ ਕੇ ਚੱਲੂਗੇ ਤੁਹਾਡੇ ਨਾਲ।
ਸਤਿ ਸ਼੍ਰੀ ਅਕਾਲ ਕਰ ਕਹੇ ਸਤਿ ਸ਼੍ਰੀ ਅਕਾਲ।
ਤੁਸੀਂ ਇਹਨੂੰ ਛ- ਛੱਡਿਓ ਮਨਿੰਦਰ, ਨਾਲੇ ਕਣਕ ਦੇ ਛੱਡਿਓ ਉਹਨੂੰ, ਨਾਲੇ ਪਤਾ ਨੀ ਕਿਆ ਖਾਣ ਨੂੰ।
ਹਾਏ ਹਾਏ,
ਅੰਦਰ ਇੱਕ ਲਿਫਾਫਾ ਪਿਆ ਗੁਲਾਬੀ ਉਹ ਚੱਕ ਲਿਆਇਓ।
ਹਾਂ, ਚੀਚੜੀ।
ਮੈਡਮ ਨੂੰ ਕਹਿ ਦੀ ਵੀ ਇਹਨੇ ਇੱਕੋ ਲੱਗਿਆ ਹੱਥ ਵੀ ਬੜਾ ਛੋਟੇ ਨੇ ਬਾਕੀ।
ਹਾਂ ਠੀਕ ਆ, ਜਦੋਂ ਪੱਕੂਗੇ, ਮੈਂ ਕਿਹਾ ਜਦ ਬੜੇ ਹੋ ਜਾਊਂਗੇ ਜਦ ਤੁਹਾਨੂੰ ਦੇ ਦਵਾਂਗੇ।
ਹਾਂ ਹਾਂ, ਕੋਈ ਨਾ ਪੁੱਤ, ਖਾਣੇ ਵਾਲੀ ਚੀਜ਼ ਹੈ, ਜੇ ਕਿਸੇ ਤੇ ਲੱਗੀ ਹੁੰਦੀ ਤਾਂ ਅਗਲਾ ਲੈ ਜਾਂਦਾ, ਨਹੀਂ ਕੀ ਇਹਨੂੰ ਉਹ।
ਜਦ ਦੋ ਕੁ ਬੜੇ ਹੋ ਜਾਊਂਗੇ। ਮਰੂਦ ਵੀ ਲੱਗ ਗਏ।
ਅਮਰੂਦ ਲੱਗਿਆ ਦੋ ਤਿੰਨ, ਮੈਂ ਤਾਂ ਨਹੀਂ ਉਹਨੂੰ ਤੋੜਦੀ, ਮੈਂ ਕਿਹਾ ਪੱਕ ਜਾਣ ਫੇਰ ਤੁਹਾਨੂੰ ਖਿਲਾਈਏ।
ਆਹ ਦੇਖੋ ਜੀ, ਲੱਗ ਗਏ। ਆਹ ਤੁਹਾਨੂੰ ਦਿਖਾ ਦਿੰਦੇ ਆ।
ਤੋਰੀਆਂ ਅਸੀਂ ਖਾ ਲਈਆਂ।
ਇੱਕ ਉਹ ਲੱਗਿਆ ਹੋਇਆ ਜੀ, ਤੁਹਾਨੂੰ ਦਿਖਦਾ ਨਹੀਂ, ਖੜ ਜਾਓ ਜੀ।
ਹਾਂ, ਦੇਖੀ ਪੁੱਤ, ਕਿਤੇ ਸੱਟ ਨਾ ਖਾਈ। ਹਾਂ, ਉਹ ਲੱਗੇ ਹੋਏ, ਲੱਗੇ ਹੋਏ ਤਿੰਨ ਲੱਗੇ ਹੋਏ ਨੇ।
ਆ ਲੱਗਿਆ ਹੋਇਆ ਤੇ ਇੱਕ ਆ ਲੱਗਿਆ ਹੋਇਆ, ਹੋਰ ਕਿੱਥੇ ਆ?
ਵਿੱਚ ਨੂੰ ਆ ਪੁੱਤ, ਪੱਤਿਆਂ ਕਰਕੇ ਨਹੀਂ ਪਤਾ ਲੱਗਦਾ ਇਹ।
ਪੱਤਿਆਂ ਕਰਕੇ ਪਤਾ ਹੀ ਲੱਗਦਾ, ਇਹ ਤਿੰਨ ਲੱਗੇ ਹੋਏ ਆ ਉਹਨੂੰ,
ਹਾਂ ਹਾਂ, ਦੋ ਤਿੰਨ ਲੱਗਿਆਂ ਨੇ ਵਿੱਚ, ਪੱਤਿਆਂ ਕਰਕੇ ਨਹੀਂ ਪਤਾ ਲੱਗਦਾ। ਉਹ ਕਾਟਵਾਂ ਨੂੰ ਨਹੀਂ ਪਤਾ ਲੱਗਿਆ, ਅਨਾਰ ਖਾ ਲੈਂਦੀਆਂ ਨੇ, ਅਨਾਰਾਂ ਨੂੰ ਪਤਾ ਲਿਫਾਫੇ ਚ ਪਾਏ ਹੋਏ ਨੇ।
ਕੱਚੇ ਕੱਚੇ ਆ ਇਹ।
ਤੋਰੀਆਂ ਵੀ ਲੱਗਣ ਲੱਗ ਗਈਆਂ ਨੇ ਆਪਣੇ।
ਤੋਰੀਆਂ ਲੱਗਣ ਲੱਗ ਗਈਆਂ, ਅੰਗੂਰ ਵੀ ਥੋੜੇ ਥੋੜੇ ਲੱਗਣ ਲੱਗ ਜਾਣ।
ਕੱਲ ਤੋੜ ਲਈ
ਉਹ ਨਾਨਿਆਂ ਦੇ
ਆ ਤੋਰੀਆਂ ਛੋਟੀ ਛੋਟੀ ਫੇਰ ਬਹੁਤ ਭਰ ਗਈਆਂ, ਹੁਣ ਲੱਗਣ ਲੱਗੀਆਂ, ਛੋਟੀ ਛੋਟੀਆਂ ਲੱਗੀਆਂ ਲਟਕਦੀਆਂ।
ਕਿੱਥੇ ਕਿੱਥੇ
ਉਹ ਛੋਟੀ ਜਿਹੀ ਉੱਪਰ ਪਈ, ਹੋਰ ਛੋਟੀ ਜਿਹੀ ਲਟਕਦੀ ਸਾਹਮਣੇ ਦਿਖਦੀ।
ਕਿੱਥੇ ਕਿੱਥੇ?
ਉਹ ਤੈਨੂੰ ਨੀ ਪਤਾ ਸੀ, ਕੱਚੀਆਂ ਹੀ ਰੋਟੀਆਂ ਹੀ ਨੇ ਹੱਥ ਕੱਚੀਆਂ ਨੇ। ਆ ਦੇਖ, ਆ ਦੇਖ, ਆ ਦੇ, ਆ ਦੇਖ ਪੁੱਤ, ਤੋਰੀ ਹੁੰਦੀ ਆ, ਫੁੱਲ ਦੇ ਉੱਪਰ ਤੋਰੀ ਆਉਂਦੀ ਆ।
ਅੱਛਾ ਅੱਛਾ, ਠੀਕ ਆ ਠੀਕ ਆ।
ਇਹਨੇ ਬੜੀ ਹੋ ਜਾਣਾ। ਅਨਾਰ ਸਾਰਾ ਦੱਬ ਲਿਆ ਇਹਨਾਂ ਨੇ।
ਅਨਾਰ ਕਿੱਥੇ ਆ?
ਆਹ ਅਨਾਰ ਆ ਪੁੱਤ, ਜਿਹੜੇ ਫੁੱਲ ਆਉਂਦੇ ਆ ਅਨਾਰ ਦੇ ਵਿੱਚੋਂ, ਫਿਰ ਬਾਅਦ ਚ ਦਾਣੇ ਬਣ ਜਾਣੇ ਇਹਦੇ ਵਿੱਚ।
ਅੱਛਾ, ਮਤਲਬ ਅੱਛਾ, ਐ- ਐ- ਦੇਖੋ ਇੰਨਾ ਕਾ ਐਡਾ ਐਡਾ ਹੋਈ ਜਾਣਾ ਹਨਾ।
ਹੂੰ ਹੂੰ ਤੂੰ ਪੁੱਤ ਨਾਲ ਟਿਊਸ਼ਨ ਤੇ ਹੁਣ ਆਪਣਾ ਮਾੜਾ ਜਿਹਾ ਧਿਆਨ ਨਾਲ ਪੜ੍ਹੇਗਾ ਮਨਿੰਦਰ, ਤੇਰੇ ਪੇਪਰ ਮੂਹਰੇ ਆ ਗਏ ਮੇਰੇ ਪੁੱਤ।
ਹਾਂਜੀ ਹਾਂਜੀ, ਮੈਂ ਤਾਂ ਪੜ੍ਹਦਾ ਹੀ
ਠੀਕ ਆ। ਆ ਦੇਖੋ ਸਵੇਰ ਦੀ ਇੰਨੀ ਧੁੱਪ, ਹੁਣ ਇੱਕੋ ਲਖਤ ਬੱਦਲ।
ਆਲਾ ਮਹੀਨੇ ਪੇਪਰ। ਲੋ ਵੀ, ਕਿੰਨਾ ਬੱਦਲ ਆ ਗਿਆ।
ਨੇਰੀ ਚੱਲ ਪਈ, ਨੇਰੀ ਚੱਲ ਪਈ ਹੁਣ।
ਅੱਜ ਤਾਂ ਹਨੇਰੀ ਫੁੱਲ ਹੋਣੀ ਆ ਮਾਮਾ, ਫੁੱਲ ਦੱਸੀ ਹੋਈ ਅੱਜ ਮੈਨੂੰ ਲੱਗਦਾ।
ਹਾਂਜੀ, ਨਾ ਨਾ ਪੁੱਤ, ਨੇਰੀ ਵੀ ਨਾ ਆਵੇ ਫਿਰ ਲਾਈਟ ਦਾ, ਫਿਰ ਲਾਈਟ ਦਾ ਔਖਾ ਹੋ ਜਾਂਦਾ।
ਹਾਂ, ਮੀਂਹ ਵੀ ਨਾ ਆਵੇ।
ਠੰਡ ਊਂ ਮਾੜਾ ਮੋਟੀ ਹਵਾ ਚੱਲਦੀ ਰਹੇ। ਹੁਣ ਕਣਕ ਬਾਅਦ ਚ ਲੈ ਕੇ ਜਾਉਂਗੇ।
ਐ ਇੰਨੀ ਕੁ ਹਵਾ। ਕਣਕ ਬਾਅਦ ਚ ਲੱਗਣਾ ਆਵਾਂਗੇ।
ਮਨਿੰਦਰ ਨੂੰ ਬਿਠਾ ਦੇਣਾ ਮੈਂ, ਮਨਿੰਦਰ ਦੇ ਗੱਭੇ ਰੱਖ ਲੈਣਾ ਜਾਂ ਮੈਂ ਆਪਣੇ ਮੂਹਰੇ ਰੱਖ ਲੈਣਾ।
ਹਾਂ, ਨਹੀਂ, ਮੈਂ ਉੱਪਰ ਬਹਿ ਜਾਊਂਗਾ ਕਣਕ ਦੇ,
ਨਹੀਂ ਪੁੱਤ, ਮੈਂ
ਆ ਥੱਲੇ ਕਿਆ ਨਿਕਲਾ ਤੇਲ ਆ ਉਹ।
ਨਹੀਂ ਗਿਰਨੇ ਤੇ ਔਖਾ ਹੋਊਗਾ।
ਪਾਣੀ ਤਾਂ ਨਹੀਂ।
ਪਾਣੀ ਦੇ।
ਇਹ ਤਾਂ ਪਾਣੀ।
ਚਲੋ ਹੁਣ ਚੱਕਾਂਗੇ।
ਕਣਕ ਦਾ ਵੀ ਕੰਮ ਨਿਬੜ ਗਿਆ, ਜਿਵੇਂ ਅੱਜ ਮੀਂਹ ਕਣੀ ਆ ਜਾਂਦਾ ਫੇਰ ਇਹਨੇ ਸਲਾਬੀ ਹੋ ਜਾਣੀ ਸੀ, ਇਹ ਵੀ ਕੰਮ ਹੋ ਗਿਆ।
ਮੈਂ ਤੁਸੀਂ ਚੱਕੋ, ਪਾਪਾ ਨੂੰ ਚੱਕ ਲੈਣੀ।
ਚੱਕ ਲੈਣੀ ਇਧਰ ਅੰਗਦ ਨੇ ਨੀ ਟਿਕਣ ਦੇਣਾ।
ਆ ਲੋ ਜੀ,
ਅੜਤਾਲੀ ਕਿਲੋ ਕਣਕ ਆ, ਜਾਨ ਦੇਖ ਲੈ ਤੇਰੇ ਪਾਪਾ 'ਚ ਕਿੰਨੀ ਆ, ਸਮਝ ਗਿਆ?
ਕਿੱਲੋ ਚੱਕ ਲੂੰ ਮੈਂ
ਅੜਤਾਲੀ ਕਿਲੋ ਫੋਰ ਅੱਠ ਕੇਜੀ।
ਅਠਤਾਲੀ। ਠੀਕ, ਬੱਲੇ ਬੱਲੇ ਬੱਲੇ। ਨਹੀਂ
ਹਾਂ ਚਲੋ
ਹੁਣ ਇਹਨੂੰ ਵੀ ਬਿਠਾਓ, ਕਿੱਥੇ ਬਿਠਾਓਗੇ?
ਜਦ ਮੈਂ ਤਕੜਾ ਹੋਊਂਗਾ ਨਾ, ਮੈਂ ਤਾਂ ਢਾਈ ਕਿਲੋ ਦੀ।
ਠੀਕ ਆ ਪੁੱਤ, ਚੱਲ ਜਾਂਦੀਆਂ ਗੱਲਾਂ ਤੇ ਹੁਣ ਚਲੋ ਠੀਕ ਹੈ ਜੀ, ਚੱਲਦੇ ਹਾਂ ਹੁਣ ਮਨਿੰਦਰ ਨੂੰ ਛੱਡਣਾ ਟਿਊਸ਼ਨ ਤੇ ਉਹ ਤੋਂ ਬਾਅਦ ਜਾਵਾਂਗੇ ਚੱਕੀ।
ਹਾਂਜੀ।
ਠੀਕ ਆ। ਭਾਂਡਾ ਤੈਨੂੰ ਲੱਗਦਾ ਕੋਈ ਹੈ ਨਹੀਂ, ਤੁਸੀਂ ਪਾਣੀ ਦੀ ਬਰਬਾਦੀ ਕਿਹੜੀ ਗੱਲੋਂ ਕਰਨ ਲੱਗੇ ਹੋਏ ਆ?
ਅਸੀਂ ਨਹੀਂ ਕਰਦੇ ਜੀ ਬਰਬਾਦ।
ਫਿਰ ਜਦੋਂ ਪਤਾ ਵੀ ਕੋਈ ਚੀਜ਼ ਹੈ ਨਹੀਂ ਧੋਣ ਨੂੰ, ਤੁਸੀਂ ਪਾਣੀ ਬੰਦ ਕਰ ਦਿਓ।
ਕਰਤਾ ਜੀ, ਕਰਤਾ।
ਕਰਤਾ ਨਹੀਂ ਜੀ, ਪਾਣੀ ਦੀ ਅਹਿਮੀਅਤ ਸਮਝੋ।
ਹਾਂਜੀ, ਪਤਾ ਜੀ, ਪਤਾ ਮੈਨੂੰ,
ਹਾਂ ਸ਼ੁਕਰ ਹੈ ਜੇ ਪਤਾ ਹੈ। ਹਾਂ ਤੇ ਇੱਧਰ ਹੁਣ ਲੱਗੇ ਆ ਜੀ ਅਸੀਂ।
ਪਤਾ ਜੀ ਮੈਨੂੰ ਪਤਾ।
ਲਓ ਜੀ ਇੱਧਰ
ਕਿੰਨਾ ਹੈਂਡਸਮ ਹੈਂਡਸਮ ਕਹਿੰਦੇ ਨੇ।
ਆਟਾ ਗੁੰਨ ਲਿਆ ਜੀ, ਸ਼ਾਮ ਦੀ ਰੋਟੀ ਦੀ ਕਰਨ ਲੱਗੇ ਆਪਾਂ ਤਿਆਰੀ। ਉਹ ਭਾਈ ਹੁਣ ਆ ਪੋਚੇ ਲਾਗੀ ਲਾਣ ਦਾ ਦੱਸ ਹੈ।
ਪੋਚਾ ਨਹੀਂ ਲਾਉਂਦੀ ਜਿੱਥੇ ਹੁਣ ਲੋੜ ਆ ਜਿਹੜੀ ਟੀ-ਸ਼ਰਟ।
ਇੱਕ ਹੋਰ ਦੇ ਦਾ ਕਿੰਨਾ ਆਟਾ ਦਾ ਭਲਾ ਪਤਾ ਤੈਨੂੰ? ਪੰਤਾਲੀ ਕਿਲੋ, ਅਠੱਤੀ ਕਿਲੋ ਨਿਕਲਿਆ, ਸੱਤ ਆਟਾ ਘਾਟਾ।
ਹਾਂਜੀ, ਦੇਖਿਆ ਤਾਂ ਸੱਤ ਕਿਲੋ ਆਟਾ ਘੱਟ ਆ।
ਹਾਂ ਕਣਕ
ਦੇਖ ਲਓ ਹੁਣ ਗਾਇਆਂ ਖਾ ਗਈ ਇੰਨਾ,
ਗਾਇਆਂ ਵੀ ਖਾ ਗਈਆਂ, ਧੋ ਧੂ ਕੇ ਮਾੜਾ ਮੋਟਾ ਫਰਕ ਪੈ ਜਾਂਦਾ ਇਹਦਾ,
ਗਾਇਆਂ ਫਰਕ ਪੈ ਜਾਂਦਾ, ਕੋਈ ਜਾਨਵਰ ਖਾ ਗਏ। ਹੁਣ ਜਾਨਵਰ ਚੁਗਦੇ ਵੀ ਤਾਂ ਹੈਗੇ ਨੇ ਅੰਦਰ, ਆਪਾਂ ਕਿਹੜਾ ਰੋਕ ਸਕਦੇ ਆ।
ਜਾਨਵਰ ਵੀ ਖਾ ਗਏ।
ਹੁਣ ਦੇਖ, ਮੈਂ ਤੈਨੂੰ ਉਹੀ ਤਾਂ ਗੱਲ ਦੱਸੀ ਆ ਵੀ ਜਿਹਦੇ ਕਰਮਾਂ 'ਚ ਉਹਨੇ ਖਾਣਾ ਹੀ ਖਾਣਾ, ਠੀਕ ਹੈ ਨਾ, ਉਹਨੂੰ ਆਪਾਂ ਰੋਕ ਨਹੀਂ ਸਕਦੇ।
ਚਲੋ ਸਹੀ ਆ।
ਹੁਣ ਗਾਇਆਂ ਦੋ ਤਿੰਨ ਵਾਰੀ ਭਜਾਈਆਂ ਮੈਂ, ਫੇਰ ਆ ਜਾਂਦੀ ਆ ਜੀ, ਹੁਣ ਉਹਨਾਂ ਨੂੰ ਪਤਾ ਵੀ ਅੱਜ।
ਤੈਨੂੰ ਕਿਆ ਲੱਗਦਾ ਹੁਣ ਜਿਹੜਾ ਮੌਸਮ ਇੰਨਾ ਮੀਂਹ ਵਾਲਾ ਤੇ ਕਈ ਪਾਸੇ ਤਾਂ ਨਾ ਅਲਰਟ ਵੀ ਜਾਰੀ ਕਰਤਾ, ਲਾਈਵ ਦੇ ਵਿੱਚ ਦਿਖਾਉਂਦੇ ਆ ਵੀ ਇੰਨਾ ਪਾਣੀ ਦਰਿਆ ਦਾ ਚੜ੍ਹ ਗਿਆ, ਪਾਣੀ ਬਹੁਤ ਚੜ੍ਹਿਆ ਹੋਇਆ, ਕਈ ਪਿੰਡਾਂ ਨੂੰ ਤਾਂ ਨੁਕਸਾਨ ਬਹੁਤ ਹੋ ਗਿਆ।
ਹੂੰ
ਪਰਮਾਤਮਾ ਵੀ ਆਪਣਾ ਮਿਹਰ ਭਰਿਆ ਹੱਥ ਰੱਖੀ ਸਭ ਤੇ, ਹਨਾ।
ਪਰ ਹੁਣ ਐ ਇਹਦੇ ਮੂਹਰੇ ਜ਼ੋਰ ਨਹੀਂ ਕਿਸੇ ਦਾ ਮੈਂ ਤੜੀ
ਚਲੋ ਜ਼ੋਰ ਨਹੀਂ ਹੈ ਪਰ ਚਰਨ ਜੀ, ਚੱਲ ਐਂ ਵੀ ਅਰਦਾਸ ਜ਼ਰੂਰ ਕਰ ਸਕਦੇ ਆ, ਹਨਾ।
ਅਰਦਾਸ ਕਰਦੇ ਆ ਆਪਾਂ ਤਾਂ, ਪਰ ਜ਼ੋਰ ਨਹੀਂ ਹੈਗਾ। ਮਹਾਰਾਜ ਨੂੰ ਜਿਹੜਾ ਕੁਝ ਮਨਜ਼ੂਰ ਆ ਹੋਣਾ ਉਹੀ ਆ, ਪਰ ਕਿਸੇ ਦਾ ਕਹਿੰਦੇ ਨੁਕਸਾਨ ਨਾ ਹੋਵੇ ਇਹਦੇ ਵਿੱਚ।
ਹਾਂ ਨੁਕਸਾਨ ਨਾ ਕਿਸੇ ਦਾ ਵੀ ਹੋਵੇ। ਤੇ ਇੱਧਰ ਵੀ ਮੈਨੂੰ ਲੱਗਦਾ ਹੁਣ ਮੀਂਹ ਆਉਣ ਦੀ ਸੰਭਾਵਨਾ ਜੀ ਲੱਗਦੀ ਆ।
ਬੱਦਲਵਾਈ ਤਾਂ ਹੈਗੀ, ਪਰ ਰਾਤ ਰੂਤ ਨੂੰ ਆਉਂਦਾ, ਆਪਣੇ ਤਾਂ ਦਿਨ ਚ ਤਾਂ ਨਹੀਂ ਆਉਂਦਾ ਹੈਗਾ।
ਫਿਰ ਹੁਣ ਤਾਂ ਰੋਟੀ ਪਾਣੀ ਬਣਾਉਣਾ,
ਬਣਾਉਣੀ ਰੋਟੀ ਪਾਣੀ ਮੈਂ।
ਚੱਲ ਫਿਰ ਬਣਾ ਲਾ ਫਿਰ, ਤੇ ਦੇਖਦੇ ਹਾਂ ਆਪਾਂ ਜਾਏ ਆਉਂਗੇ ਫਿਰ ਆਪਾਂ।
ਹੂੰ।
ਤੇ ਬਾਕੀ ਚੱਲ ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ।